ਮਚੇ ਤੋਂ ਕਰ ਚਲ ਗਏ ਬਹਾਨਾ ਇਦਾਂ ਲੱਗਿਆ ਕਿ ਇਹ ਪੇੜ-ਪੂੜੇ ਵਿੱਚ ਹੋਣਾ ਕਿਸੇ ਦਾ ਕਾਰਨ ਹੋਣਾ ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ساری ਰਾਤ ਬੀਤ ਗਈ ساری ਰਾਤ ساری ਰਾਤ ਲੱਗਦੇ ਰਹੇ ساری ਰਾਤ ਨਹੀਂ ਵਰਤੇ ਘਰ ਨੂੰ ਫਿਰ ਅਗਲੇ ਦਿਨ ਸਵੇਰ ਵਿੱਚ ਆਈ ਸੇਰ ਨੂੰ ਪਹੁੰਚ ਗਏ ਸਾਰੇ ਤਿੰਨ ਬੱਚੇ ਤੁਰ ਪੇ ਰਾਹਾਂ ਤੇ 8 ਵਜੇ ਪਹੁੰਚ ਗਏ ਲੇਕਿਨ ਸਾਰੀ ਜਾਂਚ ਪੜਤਾਲ ਕੀਤੀ ਤੇ ਨਿਮਚਾ ਮਿਲਿਆ ਇਹਨੇ ਜਦੋਂ ਬੱਚਿਆਂ ਨੂੰ ਤੁਸੀਂ ਮਿਲਦੇ-ਜਿਲਦੇ ਸੀ ਬੱਚਾ ਹੱਸਦਾ ਖੇਡਦਾ ਸੀ ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚੜਕਾ ਹੋਵੇ ਪਤਾ ਨਹੀਂ ਤੁਹਾਨੂੰ ਇਹ ਡਾਊਟ ਹੈਗਾ ਕਿਦਨੇ ਧਿਆਨ ਇਹ ਨਾ ਹੋਏ ਸ਼ਾਇਦ ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ ਉਹਨਾਂ ਨੂੰ ਕੀ ਕਹਿਣਾ ਪਾਉਗੇ ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਸ ਨਹੀਂ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਮਾਤਾਵਾਂ ਨੂੰ ਕਿਰਪਾ ਕਰਕੇ ਬੱਚੇ ਨੂੰ ਤੁਹਾਡੇ ਦਰਦ ਤੁਹਾਡੇ ਜਵਾਲੇ ਕਰ ਦਿੰਦਾ ਜਿਹੜੇ ਲੋਕ ਤੇ ਅੱਜ ਟਾਈਮ ਪਰ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦਵਾਂਗੇ ਮੈਂ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਤੇ ਕਿਰਪਾ ਕਰਕੇ ਉਹਨਾਂ ਨੂੰ ਸੁਵਾਲੇ ਕਰ ਤੋ ਸੰਪਰਕ ਕਰ ਤੋ ਸ਼ੇਅਰ ਕਰ ਤੋ ਵਾਤੋ ਵਾਤ ਤੇ ਖਬਰ ਨੂੰ ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਕਰਨ ਗਿਆ ਪਰ ਵਾਪਸ ਨਹੀਂ ਪਰਤਿਆ ਆਇਆ ਤੇ ਮੁਰਾਪੀ ਤੋਂ ਗਲੀ ਚ ਦੇਖਿਆ ਵਾ ਕੈਮਰੇ ਚ ਚੈੱਕ ਕੀਤਾ ਵਾ ਗਲੀ ਚ ਜਾਂਦਾ ਵੇਖਿਆ ਅਗੇ ਜਾਪੂ ਵਾਲ ਤੱਕ ਅੱਡੇ ਮੇਰੇ ਕਿਸੇ ਨੇ ਬੈਠ ਕੇ ਵੀ ਚਲਾ ਗਿਆ ਅੱਗੋ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ ਮੈਂ ਲੁਧਿਆਣਾ ਗੱਡੀ ਚ ਲਾਨਾ ਵਾ ਰੈਵੀ ਦਾ ਕੰਮ ਕਰਦਾ ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮਸਥਾਨ ਤੇ ਕਿਤੇ ਵੀ ਕਿਤੇ ਚਰਚ ਚ ਗੁਰਦੁਆਰੇ ਮੰਦਿਰ ਤੇ ਕਿਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਤੁਹਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ ਬਾਅਦ ਤੋਂ ਬਾਅਦ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਤੇ ਪਰੇਸ਼ਾਨ ਆ ਜੀ ਸਾਨੂੰ ਸੋਚ ਨਹੀਂ ਆਇਆ ਕਿ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਹਰ। ਜੀ 14 ਤਰੀਕ ਨੂੰ ਕਿੰਨੇ ਵਜੇ ਗਿਆ? 14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ। ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ? ਘਰਦਿਆਂ ਨੂੰ 7:00 ਵਜੇ 7-8 ਵਜੇ ਪਤਾ ਲੱਗਾ ਸ਼ਾਮ ਨੂੰ। ਤੇ ਤੁਸੀਂ ਉਸ ਟਾਈਮ ਕਿੱਥੇ ਸੀ? ਮੈਂ ਉਸ ਟਾਈਮ ਲੁਧਿਆਣੇ ਸੀ। ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਜਾਣ? ਉਹ ਜਦੋਂ ਆਏ ਡਿਊਟੀ ਤੋਂ ਮਰੇ ਵੀ ਛੁੱਟੀ ਕਰਕੇ ਆਈਦਾ 7:30 ਵਜੇ ਫੋਨ ਆਇਆ। ਤੇ ਫਿਰ ਤੁਸੀਂ ਅਗਲੇ ਦਿਨ ਪਹੁੰਚੇ? ਹਾਂਜੀ ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ 3 ਵਜੇ ਘਰੋਂ ਨਿਕਲੇ ਆ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ 8:30 ਵਜੇ ਪਿੰਡ ਆ ਹੀ ਪਹੁੰਚ ਗਏ ਤੇ 15 ਤਰੀਕ ਨੂੰ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਹੋਈ ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬਰੇ ਸਹਿਯੋਗ ਦੇ ਨਾਲ ਭੈਣ ਭਰਾਵਾ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11:00 ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ ਮੰਦਰ ਦੇਖ ਲੈ ਕਿਤੇ ਨੇ ਦਿਖਾਈ ਦਿੱਤਾ ਤਾਂ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ ਤੇ ਹੁਣ ਤੱਕ ਪੁਲਿਸ ਦੀ ਇੰਕਵੈਰੀ ਕਿਵੇਂ ਚੱਲ ਰਹੀ ਹੈ ਪੁਲਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ ਅਗਲੇ ਰਾਤ ਦੇ 9-10 ਵਜੇ ਤੱਕ ਇੱਥੇ ਰਹਿੰਦੇ ਨੇ ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਚੈੱਕ ਕਰ ਰਹੀਆਂ ਪੁੱਛ ਰਹੀਆਂ ਪਿੰਡ ਚ ਵੀ ਪੁੱਛ ਪ੍ਰਤਾੜ ਹੋ ਰਹੀ ਆ ਗੁਰਦੁਆਰੇ ਮੰਦਰ ਸਭ ਕੁਝ ਮਰਪੀ ਸ਼ਾਨਬੀਨ ਕਾਰਾਪੁਰ ਸਾਹਿਬ ਦੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਹੋ ਉਹਨਾਂ ਦੇ ਅੱਗੇ ਵੀ ਹੱਥ ਜੋੜਨੇ ਆ ਤੇ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ ਬਹੁਤ ਤੁਹਾਡੀ ਮਰਤਕਾਰਾ ਪ੍ਰਸ਼ਾਸਨ ਵੀ ਬਹੁਤ ਮਰਤਕਾਰਾ ਇਸ ਟਾਈਮ ਅ ਸੋਨੂ ਜੀ ਜਿਤਰਾ ਕੀ ਬੱਚਾ ਗਿਆ ਤੇ ਬਹੁਤ ਸਾਰੇ ਲੋਕ ਕਹੀ ਇਹ ਵੀ ਕਿ ਬੱਚਾ ਕਿਤੇ ਮੈਂਟਲੀ ਅਫੈਕਟ ਨਹੀਂ ਹੈਗਾ ਨਹੀਂ ਉਹ ਪੜਨ ਪੜਨ ਲਿਖਨ ਸੇ ਬਹੁਤ ਹਿਆਰੀ ਉਹ ਸੇਮੇ ਕਲਾਸ ਚ ਪੜਦਾ ਸੀ ਤੇ ਜਿਤਰਾ ਵੀ ਬੱਚਾ ਗਿਆ ਆ ਇਹ ਲੱਗਦਾ ਤੁਮ ਜੀ ਤਰ ਤੀ ਲੁਧਿਆਣੇ ਰਹਿੰਦੇ ਸੀ ਕਿ ਤੁਸਾਂ ਲੁਧਿਆਣੇ ਬਾਗੂਤ ਨਹੀਂ ਗਿਆ ਹਾਂਜੀ ਸਾਨੂੰ ਥੋੜਾ ਕੇ ਖਿਆਲ ਆ ਵੀ ਮਤਲਬ ਇਹ ਉਹਨੂੰ 2-3 ਵਾਰੀ ਹੜਨਾ ਆਇਆ ਗਿਆ ਵਾ ਬਸ ਦਾ ਪਤਾ ਇੱਧਰ ਨੂੰ ਜਾਂਦਾ ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ ਕੰਪਨੀ 'ਚ ਵੀ ਫੋਨ ਕੀਤਾ ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ ਬਾਊ ਦਾ ਵੀ ਆਈ ਜਾ ਰਿਹਾ ਬਾਕੀ ਮਾਸਟਰਾਂ ਨੇ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਦਾ ਡਾ ਇੱਥੇ ਨਹੀਂ ਆਇਆ ਹੈਗਾ ਤੋ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ ਮਕਾਨ ਮਾਲਕੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਿਆ ਹੈ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ ਬੱਚੇ ਦੀ ਉਮਰ ਕਿੰਨੀ ਪਿਆ ਬੱਚੇ ਦੀ ਉਮਰ 11 ਸਾਲ ਦੀ 11 ਕੇ ਸਾਲ ਹਾਂਜੀ ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖਦੀ ਇਹਨਾਂ ਨੂੰ ਕੀ ਮੈਸੇਜ ਹੈ ਇਹਨਾਂ ਨੂੰ ਜਨਤਾ ਨੂੰ ਇਹੋ ਮੈਸੇਜ ਜਿੰਨੇ ਕਿ ਭੈਣ ਭਰਾ ਨੂੰ ਕਿਤੇ ਮੈਂ ਵੀ ਡਰਾਈਵਰ ਭਰਾਵਾਂ ਜੇ ਕਿ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤੇ ਚਲੋ ਸਾਡਾ ਬੱਚਾ ਨੂੰ ਵਾਪਸ ਕੀਤਾ ਜਾਵੇ ਅਸੀਂ ਕਦੀ ਕਿਸੇ ਦਾ ਮਾਰ ਨਹੀਂ ਕੀਤਾ ਚਲੋ ਅਹੀਂ ਕਿ ਸਾਡਾ ਬੱਚਾ ਸਾਡੇ ਵਾਪਸ ਆਜੇ ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ-ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾਂ ਟਾਬੇ ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਆ ਗੁਰਦੁਆਰਾ ਸਾਹਿਬ ਦੇਖ ਰਹੇ ਆ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੀ ਪੈਸੇ ਹੀ ਆ 5 ਕੁ ਰੁਪਈਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫਿਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਉਹ ਗਿਆ ਪਰ ਅਸੀਂ ਭਾਲ ਕਰ ਰਹੇ ਆ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਦਰਾਮਦ ਕਰਾਂਗੇ ਮੈਮ ਹੁਣ ਤੱਕ ਜਿਹੜੀ ਇਨਕੁਆਰੀ ਲਈ ਕੀਤੀ ਏ ਜਸ ਸੀਸੀਟੀਵੀ ਫੋਟੋ ਦੇ ਵਿੱਚ ਸੈਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਹਨ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਂ ਦੱਸਿਆ ਜਾ ਰਿਹਾ ਕਿ ਜਦੋਂ ਉਹ ਗਰਦਾਸ ਨੰਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਗਿਆ ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸ ਪਿੰਡ ਦਾ ਹੀ ਸੀਗਾ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ اتارਤਾ ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ ਉੱਥੇ اتارਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੋਈ ਨਹੀਂ ਉਸ ਤੋਂ ਨਹੀਂ ਅੱਗੇ ਹਾਨੂੰ ਪਤਾ ਲੱਗ ਰਿਹਾ ਹੈ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਟ ਨੇ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਲਾਸਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕਮਰਿਆਂ ਵਾਲੇ ਅਸੀਂ ਉਹਨਾਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੋਈ ਆ ਜੀ ਜੇ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਐ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਕਰਨੀ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ ਚ ਰਹਿ ਰਹੇ ਸੀਗੇ ਮੈਮ ਜਿਵੇਂ ਕਿ ਇੱਕ ਹਾਈਲਾਈਟ ਦੇ ਵਿੱਚ ਜਿਹੜਾ ਹੈ ਲੁਧਿਆਣਾ ਪੁਲਿਸ ਨੂੰ ਕੋਈ ਅਲਰਟ ਕੀਤਾ ਕਿ ਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਪੂਚ ਕਰ ਜਾਵੇ ਨਹੀਂ ਇਹ ਇਹਨਾਂ ਨੇ ਜਿੱਥੇ ਆਨਰ ਗਵਾਰਡ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣੇ ਫੋਨ ਦਿੱਤਾ ਹੋਇਆ ਵੀ ਜੇ ਬਾਈ ਦੀ ਵੀ ਆਉਂਦਾ ਤਾਂ ਸਾਨੂੰ ਉਸੇ ਵੇਲੇ ਇੰਡੀਮਿਸ਼ਨ ਦੇਣ ਉਹ ਤੇ ਮੈਮ ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਹਜੇ ਕਰ ਰਹੇ ਹਾਂ ਲੱਭ ਰਹੇ ਹਾਂ ਹੁਣ ਦੇਖਦੇ ਆਪਾਂ ਉਹਨੂੰ ਉਹਦੇ ਇਸ਼ਤਿਹਾਰ ਵਗੈਰਾ ਹੋਰ ਸ਼ਾਪ ਕੇ ਬਸ ਸਟੈਂਡ ਰੇਲਵੇ ਸਟੇਸ਼ਨਾਂ ਤੇ ਹੋਰਾਂ ਦੇ ਜਿਹੜੇ ਅਸੀਂ ਉਲਾ ਰਹੇ ਆਂ ਥੈਂਕ ਯੂ